ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਬਲੌਗ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਮਾਘ ਦੇ ਮਹੀਨੇ ਸੇਵਾ ਕਰਾਉਂਦੇ ਡੇਲੀ ਗੁਰਦੁਆਰੇ। ਪਿਛਲੇ ਬਲੌਗ 'ਚ ਦੇਖਿਆ ਹੀ ਆ ਕਿਵੇਂ ਚਾਹ ਦੀ ਸੇਵਾ ਚੱਲਦੀ ਹੁੰਦੀ, ਕਿਵੇਂ ਕਿਸੇ ਹੋਰ ਦੀ ਹੁੰਦੀ ਆ। ਕੱਲ੍ਹ ਨੂੰ ਸਾਡੀ ਵਾਰੀ, ਅਸੀਂ ਕੱਢਣੇ ਆ ਪਕੌੜੇ। ਤੇ ਹਲਵਾਈ ਸਾਹਿਬ ਗੋਭੀ ਕੱਟੀ ਜਾਂਦੇ ਇੱਧਰ, ਤੇ ਫਾਦਰ ਸਾਹਿਬ ਨੇ ਉੱਧਰ ਗ੍ਰਾਈਂਡ ਕਰਤਾ, ਲਸਣ ਗ੍ਰਾਈਂਡ ਕਰੀ ਜਾਂਦੇ ਇੱਧਰ। ਤੇ ਹੁਣ ਮੈਂ ਕੱਟਣ ਲੱਗਿਆ ਆਲੂ, ਫਰਾਈਆਂ ਹੀ ਬਣਾਉਣੀਆਂ ਇਹਦੇ ਕਰਕੇ। ਆ ਜੰਤਰ ਜਿਹਾ ਸਾਡੇ ਕੋਲੇ ਆ ਪਾ ਕੇ 1 ਮਿੰਟ ਲੱਗਣਾਗਾ, ਟੋਕਰਾ ਭਰਿਆ ਹੋਇਆਗਾ। ਤੇ ਇੱਧਰ ਪਾਲਕ ਆ। ਤੇ ਆਹ ਦੇਖੋ, ਫਰਾਈਆਂ ਨਿਕਲੀ ਜਾਂਦੀਆਂ, ਲਗਭਗ 5 ਮਿੰਟ ਲੱਗਦੇ ਨੇ ਟੋਕਰਾ ਕੱਢਣ ਨੂੰ। ਹੈਂ ਚ?
ਹਾਂਜੀ।
ਨਹੀਂ ਲੱਗਦੇ ਨਾ? ਦੇਖੀ ਜਾ ਫਿਰ ਰੋਡ ਤੱਕ। ਓਏ, ਗਲਤ ਧਰਤਾ ਆਲੂ ਤੂੰ, ਸਿੱਧਾ ਧਰਿਆ ਕਰ ਦੇ। ਤੇ ਆਹ ਸਾਡੇ ਆਪਦੇ ਖੇਤ ਦੇ ਆਲੂ ਹੀ ਆ। ਤੇ ਆਹ ਕਿੰਨੇ ਤਰੀਕ ਆ ਲੱਗੇ ਹੋਏ ਆ? 30 ਤਰੀਕ ਨੂੰ ਆਲੂ ਲੱਗੇ ਆ। ਤੇ ਬੇਲ ਵੱਢੀ ਆ ਸੀ 10 ਤਰੀਕ ਨੂੰ। ਆਲੂ ਸਾਈਜ਼ ਚੈੱਕ ਕਰ ਲਓ ਤੁਸੀਂ ਹੁਣ ਆਪ ਹੀ। ਨਾ ਦੇਖੋ ਕਿੰਨਾ ਰੰਗ ਦੇਖ ਲਓ ਇਹਦਾ। ਆਹ ਚਿੱਟੇ ਚਿੱਟੇ ਆਲੂ ਆ। ਆਹ ਕੱਢ ਲਏ, ਇੰਨੇ ਕੁ ਰਹਿ ਗਏ। ਅਸੀਂ ਚਾਹ ਪੀਣ ਲੱਗੇ ਆ। ਇਹ ਵੀ ਸਾਰੇ ਕੱਢ ਕੇ ਟੋਕਰਾ, ਬਾਅਦ ਚੋਂ ਪਾਲਕ, ਬਸ ਕੱਚੇ ਪਕੌੜੇ ਕਰਾਂਗੇ। ਮੈਂ ਸਾਰੇ ਲਾਉਣਾ ਫੋਨ ਧੰਮੀ ਨੂੰ, ਜੋਤ ਨੂੰ ਫੋਨ ਲਾਉਣਾ, ਗੁਰਦੁਆਰੇ ਆ ਜਾਣਗੇ। ਫਿਰ ਬਾਕੀ ਪਕੌੜੇ ਕੱਚੇ ਕਰਦੇ ਸ਼ਾਮ ਨੂੰ, ਫਿਰ ਕੱਲ੍ਹ ਨੂੰ ਕਰਾਂਗੇ ਪੱਕੇ। ਬਸ ਬਲੌਗ ਨਾਲ ਜੁੜੇ ਰਹੋ, ਬਸ ਦੇਖੀ ਚਲੋ। ਆਲੂ ਦੋ ਵਾਰੀ ਧੋ ਦੇ ਸਮਾਰ ਕੇ, ਪਾਲਕ ਜੀ ਰਹਿ ਗਈ ਸਮਾਰ ਕੇ, ਉਹ ਧੋ ਕੇ ਮੈਂ ਚੱਲਦਾ ਗੁਰਦੁਆਰੇ। ਹੁਣ ਯਾਰ ਮੈਂ ਉੱਥੋਂ ਜਾਣਾ ਚੱਕ ਦੇ ਪੁਲ ਤੋਂ ਡੀਜ਼ਲ ਲੈ ਆਈਏ, ਗੁਰਦੁਆਰੇ ਚਾਹੀਦਾ ਆਪਾਂ ਨੂੰ। ਸਾਰਾ ਸਮਾਨ ਘਰ ਲਿਆ, ਗੁਰਦੁਆਰੇ ਆ ਗਏ ਤੇ ਚੱਲਦੇ ਆ ਹੁਣ ਅੰਦਰ। ਹਾਂ ਬਾਈ, ਕੀ ਹਾਲ ਆ ਜੀ? ਲੋਟ? ਆਦਾ ਕੋਈ ਆਇਆ ਨਹੀਂ ਲੱਗਦਾ, ਬਸ ਕੱਚੇ ਪਕੌੜੇ ਕਰਨ ਹੁਣ। ਮਾੜਾ ਕੈਮਰਾ ਸਾਫ਼ ਜਿਹਾ ਕਰ ਲਈਏ। ਮਿਲੋ ਕਹਿੰਦੇ ਸੇਵਾਦਾਰ ਨੂੰ। ਕੀ ਹਾਲ ਆ ਧੰਮੀ ਸਾਹਿਬ?
ਗੋਭੀ ਵਾਲੇ।
ਹੈਂ?
ਗੋਭੀ ਵਾਲੇ ਕਰ ਦਈਏ ਕੱਚੇ?
ਕਰ ਦੋ, ਕਰ ਦੋ। ਮੈਂ ਆ ਬੰਦੇ ਕੰਮ ਗਿਆ ਸੀ, ਮੈਂ ਇੱਕ ਫੋਨ ਲਾਇਆ, ਮੈਂ ਕਿਹਾ ਪਕੌੜੇ ਕੱਢੇ, ਨਾਲ ਦੀ ਨਾਲ ਆ ਗਿਆ, ਦੇਖ ਲਾ। ਪਹਿਲੇ ਫੋਨ ਆ, ਬਾਕੀ ਦਾ ਵੀ ਆਉਂਦੇ ਨਹੀਂ ਬਈ ਯਾਰ, ਤੈਨੂੰ ਕਹੀਏ ਬਈ ਆ ਦੇਖ ਹੁਣ ਮੂਹਰੇ ਇੱਕ ਫੋਨ ਹੀ ਲਾਇਆਗਾ। ਤੇ ਡੈਡੀ ਸਮਾਨ ਗਏ ਲੈਣ ਗਏ ਦੁਕਾਨ ਤੋਂ ਆਪਣੀ, ਹੋਰ
ਮੋੜ ਤੇ ਬਹਿਣ ਨੂੰ ਕਹਿਣ ਦੇ, ਮੋੜ ਤੇ ਬਹਿਣ ਨੂੰ ਕਹਿ ਦੇਣਗੇ, ਘੰਟਾ ਹੋਰ ਬਹਿ ਜਾਓ, ਗੁਰਦੁਆਰੇ ਸੇਵਾ ਕਰਕੇ ਰਾਜੀ ਨਹੀਂ।
ਕੋਈ ਨਹੀਂ ਕਰਕੇ ਤੇਲ ਲੈਣ ਗਏ ਆ, ਤੇਲ ਲੈਣ ਗਏ ਆ ਬਸ ਕੀ, ਬਸ ਕੱਢਦੇ ਆ ਸਮਾਨ, ਗੇਟ ਖੋਲ ਲੈ ਦੋਨੇ ਹੀ, ਲੱਗਦਾ ਕੱਢਣ ਪਕੌੜੇ ਬਸ ਹੁਣ। ਚੱਲ ਪਈ ਕਹਿੰਦੇ ਤਿਆਰੀ ਕਹਿੰਦੇ ਕੱਚੇ ਪਕੌੜਿਆਂ ਦੀ। ਲਾਗੇ ਸਮਾਨ ਖੋਲਣੀ।
ਤੇਲ ਆ ਗਿਆ, ਕਹਿੰਦੇ ਕੇਨ ਵੱਡੀ ਭਰ ਕੇ 20 ਲੀਟਰ ਵਾਲੀ।
ਲਿਆਂਦਾ ਬਾਬੇ ਉਹ
ਇੱਧਰ ਰੱਖ ਲੈ, ਇੱਧਰ ਇੱਧਰ ਰੱਖ ਤੇ ਯਾਰ।
ਥੋੜੀ ਆ, 30 ਵਾਲੀ ਆ ਮਾਮਾ।
30 ਵਾਲੀ ਆ।
ਵੱਡੀ ਆ।
ਰਾ-
25 28 ਲੀਟਰ ਦੇ ਲਊਗਾ। ਡਰਮ ਬਹੁਤ ਪਿਆ ਆਪਣੇ ਕੋਲੇ ਬਾਬੋ, ਸਟਾਕ।
ਤੇਲ ਦਾ ਘੱਟ ਨਹੀਂ ਸਾਨੂੰ ਹੁੰਦਾ। ਬੱਲਾ ਲੱਗਦਾ ਬੇਸਣ ਲਾਉਣਾ ਇੱਧਰ ਹੁਣ ਬਾਈ ਚੱਲ ਪਿਆ ਕੰਮ ਆ। ਘਰੋਂ ਸਾਨ ਲਿਆਏ ਸੀ ਆਪਾਂ। ਕੀ ਹਾਲ ਚਾਚਾ ਜੀ?
ਵਧੀਆ ਜੀ।
ਲੋਟ ਆ? ਚੱਲ ਲੋਟ ਚਾਹੀਦਾ। ਉਹ ਕਰਤੀ ਤਿਆਰੀ ਸਟਾਰਟ ਹੁਣ। ਬੇਸਣ ਕੱਚੇ ਕਰਨ ਲੱਗੇ, ਗੋਭੀ ਨੂੰ ਲਾਤਾ ਬੇਸਣ। ਇੱਧਰ ਪਾਤਾ ਮਾਲ ਮਸਾਲਾ ਇਹਦਾ, ਲੂਣ ਮਿਰਚਾਂ ਆ ਇਕੱਠੇ ਕਰ ਦਿੰਦੇ। ਕਹਿੰਦੇ ਆਲੂ ਨਾਲ ਪਾਲਕ ਵਾਲੇ ਮੰਜੇ ਲਾ ਦੇ। ਇੱਕ ਮੰਜਾ ਆਗਾ, ਇੱਕ ਮੰਜਾ ਹੋਰ ਕਿੱਧਰ ਗਿਆ? ਮੰਜਾ ਇੱਕ ਸ਼ਾਇਦ ਉੱਧਰ ਪਿਆ, ਇੱਕ ਭਾਂਡੇ ਦਾ ਮੰਜਾ, ਇੱਕ ਮੰਜਾ ਉੱਧਰ ਪਿਆ ਗਾ। ਤਿੰਨ ਮੰਜਾ ਵਾਧੂ ਸਰ ਜਾਣਾ ਆਪਣਾ।
ਸਹੀ ਆ ਬਈ, ਇਹ ਤੱਕ ਤਾਂ ਫਿਲਹਾਲ ਅੱਜ ਆਹ ਸੀ ਗੋਭੀ ਵਾਲੇ ਆਲੂ ਵਾਲੇ ਫਿੰਗਰਾਂ ਹੀ ਕੱਢ ਰਹੇ ਆ। ਅਸੀਂ ਸੋਚਿਆ ਯਾਰ ਹੁਣ ਬਾਈ ਵਧੀਆ ਕੱਢ ਦਿੰਦਾ, ਲੋਕ ਨਾ ਸਾਡੇ ਤੋਂ ਬ੍ਰੈਡ ਹੀ ਨਿਕਲਦੇ ਆ।
ਹਾਂ, ਅਸੀਂ ਕਿਹੜੇ ਬ੍ਰੈਡਾਂ ਵਾਲੀ ਹਰੇ ਪਕੌੜੇ।
ਅੰਦਰ ਹੀ ਲਾ ਲੈਣਾ।
ਹਾਂ, ਇਹ ਬ੍ਰੈਡਾਂ ਵਾਲੀ ਹੋਏ ਅਸੀਂ, ਪਕੌੜਿਆਂ ਦਾ ਇਹ ਹੋਏ ਨਹੀਂ ਅਸੀਂ।
ਅੱਜ ਇਹ ਤੋਂ ਲੈ ਲੈਣਾ ਗੌਰ ਆਪਾਂ।
ਬਾ ਠੀਕ ਆ।
ਉਹਦੇ ਦਾ ਹੱਥ ਨਾਲ ਹੀ ਕੱਢ ਦਿੰਦਾ।
ਟੈਲੈਂਟ ਆ। ਲਓ ਵੀ ਕਹਿੰਦੇ ਚਾਹ ਬਣਾ ਲਈ, ਕਹਿੰਦੇ ਸੇਵਾਦਾਰਾਂ ਨੇ ਚਾਹ ਪੀ ਲੈ, ਚਾਹ ਬਣਾ ਲਈ ਜੀ।
ਚਾਹ ਪੀ ਲਓ ਜੀ, ਚਾਹ ਬਣਾ ਲਈ, ਚਾਹ ਬਣਾ ਲਈ।
ਬਾ ਲੋਟ ਆ, ਬਸ ਗਰਮ ਗਰਮ ਪਕੌੜੇ ਬਣਾ ਲਾ।
ਤੂੰ ਵੀ ਪੀ ਲੈ ਚਾਹ।
ਜਾ।
ਗਗਨ ਗਲਾਸ ਲਿਆਈ, ਗਗਨ ਗਲਾਸ ਤੈਨੂੰ ਚਾਹ।
ਆਹ ਤੂੰ ਸੇਵਾਦਾਰ ਨੂੰ ਜਾਣਦੀ ਹੋ ਹੈ ਤਾਂ ਵੀ ਇਹ ਬਲੌਗ ਮੌਕੇ ਨਾਲ ਪਹਿਲਾਂ ਸੇਵਾਦਾਰ ਨਹੀਂ ਉੜਦੇ ਹੁੰਦੇ ਫਿਰ। ਕਹਿੰਦੇ ਪਕੌੜਿਆਂ ਦਾ ਹਨੇਰੀ ਬੰਦ ਚੋਬਰਾਂ ਨੇ ਯਾਰ, ਮੈਂ ਉਹ ਘਰੇ ਚਲਿਆ ਗਿਆ ਸੀ ਮਾੜਾ ਸਮਾਨ ਜਾ ਲੈਣਾ। ਤੰਮੀ ਤੰਮੀ ਓਏ, ਪਕੌੜੇ ਖਾ ਲੈ।
ਪਕੌੜੇ ਖਾਣੇ।
ਹਨੇਰੀ ਬੰਨਤੀ ਪਕੌੜੇ ਦੇ ਥਾਲ ਦੇਖ ਲਿਆ ਮੈਂ।
ਕਹਿੰਦੇ ਤੁਹਾਨੂੰ YouTube ਤੋਂ ਪੈਸੇ ਆਉਣ ਲੱਗ ਗਏ।
ਮੈਂ ਸਪੇਸ ਖਾਲੀ ਕਰਦੇ, ਫੋਨ ਭਰ ਗਿਆ ਮੇਰਾ।
ਕਹਿੰਦੇ YouTube ਤੋਂ ਤੁਹਾਨੂੰ ਪੈਸੇ ਆਉਣ ਲੱਗ ਗਏ। ਮੈਂ ਕਿਹਾ ਬਾਈ ਤੁਹਾਨੂੰ ਆਉਣ ਲੱਗ ਜਾਣਗੇ, ਮੈਂ ਕੰਮ ਦੱਸ ਦਿੰਦਾ।
ਹਾਂ, ਲੈ ਸੇਵਾਦਾਰ ਨੇ ਕੰਮ ਲਵੀ ਲੈ ਲਿਆ ਕਹਿੰਦੇ।
ਗੋਭੀ ਸਾਰੇ ਕੱਢਤੇ ਪਏ ਆ ਹਰੇ ਹਰੇ। ਕਿਵੇਂ ਰਹਿੰਦੇ ਆ ਗੋਭੀ ਵਾਲੇ? ਫਿੰਗਰਾਂ ਪਈਆਂ ਸਾਰੀਆਂ, ਪਾਲਕ ਪਈ ਆ ਇਹਦੇ। ਹਾਂਜੀ।
ਚੱਲਦਾ ਇੱਧਰ ਚਾਹ ਡੋਲਦੀ ਮੁੰਡੇ ਨੇ ਸੇਵਾਦਾਰੋ। ਹੁਣ ਪੀ ਲਓ ਚਾਹ।
ਆ ਸਾਡੇ ਪਿੰਡ ਦੇ ਮੋਹਤਬਰ ਬੰਦੇ ਚਾਹ ਪੀ ਰਹੇ ਆ ਇੱਥੇ, ਅਸੀਂ ਸੇਵਾ ਕਰ ਰਹੇ ਆ।
ਕੀ ਕਹਿੰਦਾ ਮੈਂ, ਕੀ ਕਹਿਣਾ ਗਾ?
ਮੈਂ ਸੇਵਾਦਾਰੋ ਪੀ ਲਓ ਚਾਹ ਤੇ ਪੈ ਜਾਓ ਆਪਦੇ ਘਰਾਂ ਦੇ ਰਾਹ, ਨਹੀਂ ਤਾਂ ਇਹ ਤੜਕੇ ਨੂੰ ਇੱਥੇ ਕੁਛ
ਟੰਬਾ ਫਿਰ ਇੱਥੇ ਟੰਬਾ। ਤੰਮੀ ਹੋਣੀ ਗੈਂਗਸਟਰ ਰੌਕੀ ਮੈਂਟਲ ਕਹਿੰਦੇ ਆ ਇਹਨੂੰ ਨੌਜਵਾਨ ਨੂੰ।
ਪਿਆਰ ਨਾਲ ਰੌਕੀ ਮੈਂਟਲ ਕਹਿੰਦੇ ਆ।
ਇਹ ਸ਼ੇਰੋ ਸ਼ਾਇਰੀ ਵੀ ਕਰਦਾ ਰਿਹਾ।
ਚਲੋ ਜੀ, ਪਾਲਾ ਪੂਰਾ ਨਾ। ਗੋਭੀ ਵਾਲੇ ਆ ਰਹਿ ਗਏ ਕੱਢੀਆਂ ਦਾ, ਬਾਕੀ ਸ਼ਾਇਦ ਉਧਰ ਵੀ ਪਏ ਆ। ਅੱਛਾ, ਸੇਵਾਦਾਰ ਲੇਟ ਹੋਇਆ, ਕਿੱਥੇ ਗਿਆ ਸੀ? ਟਿਊਸ਼ਨ ਲਾ ਗਿਆ ਸੀ ਨਾ ਤੂੰ? ਟਿਊਸ਼ਨ ਲਾ ਗਿਆ ਅੱਜ। ਕਹਿੰਦੇ ਮੁੰਡੇ 12ਵੀਂ ਆ, ਕਹਿੰਦੇ ਕਮਰਸ ਰੱਖੀ ਹੋਈ ਆ, ਬਿਜ਼ਨਸ ਮੁੰਡਾ ਹੈ ਅਕਾਊਂਟ ਵਾਲਾ।
ਕੱਟਦਾ।
ਆ ਸਮਾਨ ਤੇ ਕਰ ਪਕੌੜੇ ਨਾਲ ਮੁੰਡੇ ਜਿੱਤ ਗਏ। ਕਿਹੜਾ ਨੰਬਰ ਪਹਿਲਾ? ਪਹਿਲਾਂ ਹੀ ਹੁੰਦਾ ਨਾ।
ਅੱਜ ਗੇਜਾ ਮੈਨ ਆਫ the series.
ਬਾਈ ਸੇਵਾਦਾਰ ਜੁੱਟ ਪਏ ਪਕੌੜਿਆਂ ਨੂੰ।
ਆਲਾ ਪਲੇਅਰ ਆ ਮੈਨ ਆਫ
ਇਹ ਸੇਵਾਦਾਰਾਂ ਦੀ ਹੱਦ ਇੱਕ ਗੱਲ ਆ,
ਮੈਂ ਨਾ ਉਹਦੀ ਰਹਿ ਮੁੰਡਾ
ਮੈਨ ਆਫ ਸੀਰੀਜ਼।
ਇਹਨਾਂ ਦੀ ਰਾਤ ਨੂੰ ਜਿੰਨੀ ਮਰਜ਼ੀ ਸੇਵਾ ਕਰ ਲਾ, ਵਿਚਾਰਿਆਂ ਤੋਂ ਤੜਕੇ ਆ ਨਹੀਂ ਹੋਣਾ ਇਹਨਾਂ ਤੋਂ ਨਾ।
ਤੇਰੀ ਬੱਲੇ ਜੋ
ਆਪਾਂ ਨੂੰ ਇਹਨਾਂ ਦੀ ਸੇਵਾ ਤਾਰਨੀ ਆ।
ਮੈਂ ਹੁਣ ਯਾਰ
ਤੂੰ ਤਾਂ ਹੁਣ ਆ ਜੱਬੇ
ਤੂੰ ਤਾਂ ਹੁਣ ਅਕਲ ਚੱਪੇ
ਦਰਵੇਸ਼ਾਂ ਦੀ ਸੇਵਾ
ਜੱਬੇ, ਤੂੰ ਤਾਂ ਬਸ
ਆ, ਤੂੰ ਨਾ ਪਕੌੜਾ ਚੱਕ ਫਿਰ।
ਮੋੜੇ ਵੱਲ ਹੋਣਾ।
ਮੈਂ ਬਾਬਾ ਹੁਣ ਅੱਜ ਹੀ ਰਾਤ ਨੂੰ ਡੰਡ ਮਾਰ ਕੇ ਸੌ ਜਾਣਾ।
ਤੂੰ ਡਾਂਡੇ ਤੋਂ ਬਾਹਰ ਤੜਕੇ ਤੇ ਸਾਡਾ ਚੱਲਦਾ ਹੁੰਦਾ ਐ ਫੜ ਕੇ
ਹਾਂ
ਅਸੀਂ ਸਵੇਰੇ ਪੂਰਾ ਮੈਚ ਲਾਉਣੇ ਆ।
ਹੋਲਡਿੰਗ ਚਪਾਟੇ ਬੈਠਕਾਂ ਜਿਹੜੇ ਚ ਮਰਜ਼ੀ ਆ ਜਾਊਗਾ।
ਓ ਯਾਰ,
ਬੈਠਕਾਂ ਚ ਪਾਟੇ
ਹੋਲਡਿੰਗ।
ਮੈਂ ਥੋੜਾ ਇੰਜਰੀ ਰਿਕਵਰ ਕਰ ਰਿਹਾ ਨਾ ਆਪਦੀ, ਫਿਰ ਇਹ ਤੋਂ ਬਾਅਦ ਚ ਮੈਂ
ਹੋਲਡਿੰਗ ਪੂਰੀ ਚੱਲ। ਇੰਜਰੀ ਤੂੰ ਪੈਂਕਾ ਯਾਰ ਗਾ।
ਕਹਿੰਦੇ ਪਿੰਡੋਂ ਸਮਾਨ ਮਿਲਣਾ ਨਹੀਂ, ਇਸ ਮੈਂ ਦੁਕਾਨ ਖੁਲਾ ਕੇ ਸਮਾਨ ਮੰਗਾਇਆ। ਧੰਨਵਾਦ ਵੀਰੇ, ਵਧੀਆ ਭਰਾ।
ਹੋਰ ਬਈ ਕੀ ਹਾਲ ਆ?
ਕਿਆ ਬਾਈ, ਆਈ ਸੀ।
ਹਲਵਾਈ ਦੱਸੂਗਾ ਦਾ, ਹਲਵਾਈ ਦੱਸੂ ਜਾ ਕੇ ਜੀ ਕਿਹੜਾ ਸੀ ਚੀਜ਼ ਸੀ।
ਆਹੀ ਆਹੀ ਆ, ਆਹੀ ਆ।
ਓਏ ਟਾਈਮ ਕਿੰਨਾ ਕੁ, 8:45 ਹੋ ਗਏ।
8:45 ਹੋ ਗਏ, ਜੀਨਾ ਮਾਟੋ ਲੈਂਦੇ ਫਿਰਦੇ ਆ ਮੂੰਹ ਪਿੰਡ।
ਮੂੰਹ ਪਿੰਡ ਆ ਗਏ, ਜੀਨਾ ਮੋਟਰ ਲੈਣਾ। ਦੇਖ ਲਓ ਆ ਵਿਸ਼ਾ ਲਿਪੜੇ ਪਏ ਦੇ ਲੋ ਬੇਸਣ ਨਾਲ ਸੀ। ਹੋਰ ਫਿਰ ਲੋੜ ਜਾਵਾ ਲੋੜ।
ਇਹ ਹਲਵਾਈ ਨੂੰ ਜਾ ਕੇ ਜੀਨਾ।
ਹਲਵਾਈ ਨੇ ਵੀ ਕਿਹਾ ਜੀਨੋ ਮੋਟਰ ਲੱਭ ਕੇ ਲਿਆਓ, ਕਹਿੰਦਾ ਕਿੱਥੋਂ ਮਰਜੀ। ਮੈਂ ਕਿਹਾ ਲੱਭ ਲਿਆਉਣੇ ਆ। ਚੱਲ ਚਲੀਏ ਪਿੰਡ ਹੁਣ। ਆ ਕੈਮਰਾ ਸਾਫ਼ ਕਰ ਲਈਏ ਸਾਰੇ ਤੇ ਕਿਵੇਂ ਕੈਮਰਾ ਸਾਫ਼ ਕਰ ਲਈਏ।
ਚਾਹ ਤਾਂ ਹੀ ਗੱਤਾ
ਪਾਕਾ ਸਮਾਪਤੀ ਹੋ ਗਈ ਬਸ, ਪਕੌੜੇ ਸਾਰੇ ਕੱਚੇ ਕੱਢਤੇ। ਲਿਆਉਣਾ ਲਿਆਉਣਾ। ਇੱਧਰ ਵੀ ਨਿਕਲ ਗਏ, ਦੋ ਮੰਜੇ ਭਰ ਗਏ ਤੇ ਬਾਕੀ ਆਪਾਂ ਆਉਣਾ ਹੀ ਆ। ਹਲਵਾਈ ਨੇ ਇੱਕ ਕਹਿੰਦੇ ਗੁਰਦੁਆਰੇ ਪੈਣਾ ਵੀ ਘਰੇ ਪੈ ਜਾ, ਕਹਿੰਦੇ ਇੱਥੇ ਪਊਗਾ। ਤੇ ਕਹਿੰਦੇ ਹੁੰਦੇ ਆ ਸਮਾਨ ਸਾਰੇ ਭਾਂਡੇ ਧੋ ਕੇ ਸਾਂਭ ਤੇ ਤੜਕੇ ਧਰ ਦਾਂਗੇ ਅੰਦਰ। ਕੀ ਹੋ ਗਿਆ? ਲੈ ਬਾ ਠੀਕ ਆ। ਤੰਮੀ ਤੇਰੀ ਕਿੰਨੀ ਆ ਵੀਰੇ? ਤੰਮੀ ਤੇਰੀ ਕਿੰਨੀ?
ਉਹਦਾ ਮੈਂ ਲੈ ਜਾਣਾ।
ਦੁੱਧ ਵਾਲੀ ਉਹ ਪਈ ਆ।
ਆਹ ਲਾ ਇਹਦਾ ਪਤਾ ਕਿਵੇਂ ਲੱਗੂ ਜੀਪ ਵਾਲੀ ਦਾ ਟੈਂਕੀ ਦਾ ਤੇਰੀ
ਓਕੇ ਆ, ਤੜਕੇ ਆਏਗਾ ਹੁਣ। ਇਹ ਲੱਗਦਾ ਐ ਗੱਤਾ ਹੀ ਲਾ ਇੱਥੇ।
ਆਹ ਗੱਤਾ ਅੱਛਾ ਖਰਾਬ ਆ ਤਾਂ ਪੀਸ ਬਣਦਾ ਨਹੀਂ ਪੂਰਾ।
ਹੂੰ ਹੂੰ ਹੁਣ ਲੜੀਆਂ ਇਹਨਾਂ ਨੇ ਪਿੱਛੇ ਪਿੱਛੇ।
ਚੱਕ ਬਸ ਲੱਗ ਗਿਆ। ਓਕੇ ਆ।
ਤੇਲ ਅੱਜ ਤੜਕੇ ਫੇਰ ਲੈ ਕੇ ਮੈਂ ਇੱਥੇ ਰੱਖ ਦੇਣਾ ਫਿਰ ਤੇ ਲੜਾ ਖੜ ਜਾ। ਸਟਾਰਟ ਦੇਖ ਤੂੰ, ਸਟਾਰਟਿੰਗ ਦੇਖੀ ਦੀ ਹੁੰਦੀ।
ਤੂੰ ਉੱਤਰ ਇੱਧਰਲੀ ਸਾਈਡ ਹੋਈ ਭਰਾ ਬਣ ਕੇ।
ਉਹ ਨਹੀਂ, ਤੁਸੀਂ ਚਲਾ ਲਈ ਬਸ। ਮੈਂ ਤਾਂ ਯਾਰ ਚਿਰ ਮੈਂ ਤਾਂ ਚਾਹ ਲਿਆ ਪਿਆ।
ਸਟਾਰਟਿੰਗ ਆ ਰਹੀ। ਚੱਲ ਮੋਟੇ, ਚੱਲ ਚੱਲ, ਮਰਚ ਨਹੀਂ ਤੋੜ ਆਪਣੀ। ਚੱਲ ਤੋਰ ਤੋਰ ਪੈ ਗਏ ਤੇ ਪੈ, ਚੱਲ ਚੱਲ, ਮਸਾਂ ਹੀ ਤੋਰਦਾ। ਚੱਲ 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 ਬਈ।
ਚੱਲ ਲੰਗਾ, ਸਵੇਰੇ ਮਿਲਦੇ ਕਿਸੇ ਵੇਰ ਸਵੇਰੇ।
ਕਿੱਦਾਂ ਰਿਹਾ ਪੀਟਰ ਦੀ ਟਰਾਈ?
ਪੂਰੀ ਵਧੀਆ, ਇੱਕ ਨੰਬਰ ਆ।
ਬਾ ਠੀਕ ਆ। ਹਾਂਜੀ ਦੋਸਤੋ, ਗੁਰਦੁਆਰੇ ਪਹੁੰਚ ਗਏ ਅੱਜ, ਤੜਕੇ ਆ ਗਏ ਸੀ। 4:05 ਹੋ ਗਏ ਨੇ। ਬਾਬਾ ਜੀ ਬੋਲਣ ਪਾਠ ਕਰਨ ਲੱਗੇ ਤੇ ਸੇਵਾਦਾਰ ਵੀ ਆ ਗਏ, ਪਹੁੰਚ ਚੁੱਕੇ ਨੇ। ਧੰਮੀ, ਕੀ ਹਾਲ ਆ ਜੀ?
ਯਾਰ
ਆ ਮੁੰਡਾ ਕਹਿੰਦਾ ਟਾਈਮ ਨਹੀਂ ਆਇਆ, ਇਹਦਾ ਟਾਈਮ ਲਾ ਕੇ 3:45 ਆ ਗਿਆ ਜੀ। ਕਿਹੜੇ ਵਜੇ? 3:45 ਆਏਗਾ?
ਧੋਣ ਵਾਲਾ ਹੈ।
ਹੋਰ ਚੱਕ ਲਿਆ।
ਰੇਤਾ ਆ।
ਆਪਣਾ ਕੈਮਰਾ ਸਾਫ਼ ਕਰ ਲਈਏ। ਉਹ ਕੀ ਹਾਲ ਆ? ਅੱਜ ਲੇਟ ਆਇਆ ਅੱਜ ਨਾ। ਲੱਗ ਗਏ ਪਕੌੜੇ ਕੱਢਣ ਹੁਣ। ਟਾਈਮ ਲਗਭਗ 6 ਵੱਜ ਗਏ ਨੇ।
ਮੈਂ ਤਾਂ ਸਾਈਕਲ ਤੋਂ ਗਾਂ ਨੂੰ ਨਹੀਂ ਯਾਰ।
ਬਾਬਾ ਜੀ ਲਗਭਗ 6:30 ਅਰਦਾਸ ਕਰਦੇ। ਚਾਹ ਧਰਤੀ?
ਚਾਹ ਧਰਤੀ ਅੱਜ ਚਾਰ ਬਾਲਟੀਆਂ ਪਾਣੀ ਦੀਆਂ ਪਾਤੀਆਂ, ਚਾਹ ਅੱਜ ਵੱਧ ਹੀ ਲੱਗੂ ਪਕੌੜਿਆਂ ਨਾਲ।
ਬਾ ਠੀਕ ਆ। ਦੇਗਾ ਫੁੱਲ ਹੀ ਭਰਤਾ ਗਾ, ਚਾਹ ਅੱਜ ਬਣਾਉਣਾ ਕਹਿੰਦੇ।
ਦੋ ਪਾਣੀ ਦੀਆਂ, ਦੋ ਦੁੱਧ ਦੀਆਂ।
ਬਾ ਠੀਕ ਆ। ਚੱਕ ਕਰੋ ਆਪਣਾ ਸੇਵਾਦਾਰੋ ਜੀ। ਕਦੇ ਇੱਧਰ ਅੰਦਰ ਰੱਖਣੀ, ਇੱਧਰ ਰੱਖਣੀ ਆ।
ਇਹਦੇ ਥੱਲੇ ਅਖਬਾਰ ਲਾ ਦੀਆਂ।
ਅਖਬਾਰ ਲਾਉਣਾ ਇਹਦੇ ਅੰਦਰ। ਅਖਬਾਰ ਕਿੱਥੇ ਪਏ ਆ? ਅਖਬਾਰ ਉਹ ਪਏ ਨੇ। ਬਾਟੀ ਸਾਹਿਬ ਕਰ ਲੈ, ਫੋਨ ਬਾਅਦ ਚ ਦੇਖ ਲਈ।
ਚੱਲ ਹੁਣ ਚੱਲਦੇ ਆ।
ਆ ਪੂਰ ਚੂਰ ਥੱਲੇ ਰਹਿਣ ਦੇ। ਆ ਮੋਟੇ ਮੋਟੇ ਪਾ ਦੇ, ਮੋਟੇ ਮੋਟੇ ਪਾ ਦੇ, ਇੱਧਰ ਚੱਕ ਲੈ।
ਮੋਟੇ ਮੋਟੇ ਬੰਦੇ ਕੋਈ ਨਹੀਂ।
ਭਰ ਲਓ ਬਾਲਟੀਆਂ, ਦੋ ਬਾਲਟੀਆਂ ਹੋਰ ਪਾ ਲਈ ਤੇ ਮੇਰੇ ਲਈ ਹੋਰ।
ਪਾ ਦੇ ਉਹ ਚ ਵੀ।
ਲਓ ਜੀ ਲਓ।
ਬਾ ਬਹੁਤ ਆ।
ਪਾ ਦੇ, ਪਤਾ ਦੇ, ਪਤਾ ਦੇ, ਲੈ ਜਾ ਹੀ ਕਰਦੇ ਕਰ ਲੋ।
ਚਾਹ ਕਾ ਇੱਕ ਦੁਬਾਰੇ ਧਰਨੀ ਪੈ ਗਈ ਸਾਨੂੰ ਪਕੌੜੇ ਕਰਕੇ ਨਾ। ਦੇਗਾ ਫੁੱਲ ਭਰੇ ਸੀ, ਲੱਗ ਗਿਆ।
ਆਇਆ।
ਮੇਨ ਹਲਵਾਈ ਦਾ ਹੋਣਾ ਗੱਲ ਪੱਕੀ ਆ।
ਇਹ ਕਹਿੰਦਾ ਊਂ ਤਾਂ ਮੈਨੂੰ ਨੰਬਰ ਲਿਖੀ ਫਿਰਦਾ ਸਾਪੇ ਵਾਲੇ ਦਾ, ਡੈਰੀ ਤੇ ਪਹੁੰਚਿਆ ਹੋਣਾ।
ਹਾਂ,
ਠੇਕੇਦਾਰ ਹੀ ਆਏ ਕੰਮ ਤੇ ਐਂਡ ਤੇ ਹੀ ਗੇੜਾ ਮਾਰ।
ਚਾਰ ਨਹੀਂ ਬੜਾ ਇਹਨੂੰ।
ਕੰਮ ਵੱਡਾ ਬਾਈ ਦਾ, ਇਹਦਾ ਫਾਰਮ ਆ ਮੱਝਾਂ ਦਾ।
ਹਲਵਾਈ ਦਾ ਹੋਣ ਲੱਗਿਆ ਨਾ ਵੇ।
ਆ ਊਂ ਨਾ ਮਚਾ ਦੀ ਕਿਤੇ ਮੱਝ ਦੇ ਚੰਮ ਵਾਂਗੂ ਕਾਲੇ ਕਾਲੇ ਕੱਢ ਦੇ।
ਆ ਦੇਖ ਚਾ ਕੀ ਕਹਿੰਦਾ ਗਾ, ਜਾ ਕੇ ਦੇਖ ਲੈ ਕੀ ਕਹਿੰਦਾ ਤੈਨੂੰ।
ਦੇਖ ਕਿਉਂ।
ਆ ਗਿਆ ਅਸਲੀ ਹਲਵਾਈ ਦਾ ਹੁਣ ਆਇਆ।
ਹੁਣ ਆਇਆਗਾ।
ਪਹਿਲਾਂ ਤਾਂ ਪਕੌੜੇ ਹੀ ਨਹੀਂ।
ਲੱਡੂ ਦਾ ਟੱਕਰਾ ਹੀ ਮਾਰੀ ਗਿਆ ਬਸ ਨਾ।
ਤੂੰ ਤਾਂ ਜਾ ਕੇ ਦੁਪਹਿਰ ਦਾ ਹੀ ਕੱਢਣੇ ਸੀ।
ਆ ਕੈਮਰਾ ਵਾਲਾ ਲੱਭਣ ਲੱਗ ਗਿਆ ਇੱਕ ਜੇਬ ਚ, ਲੈਂਜ ਲਵਾਈ ਇਹਦੇ। ਚਾਹਤ ਬਸ ਵੀਰੇ ਤੰਮੀ ਉਹ ਦੇਖ ਲਾ ਕਾਟਾ ਦੇ ਲੈ ਛੱਡਦੇ ਆ। ਇੰਨੇ ਕੁ ਭਲਾ ਦੇ ਰਹਿ ਗਈ, ਬਾਕੀ ਸਾਰਾ ਸੇਵਾ ਦਾ ਡਨ ਹੀ ਆ ਬਸ। ਹਲਵਾਈ ਬੈਠਾ ਦਨੂ ਆਏ ਆਏ ਕੀ ਆ ਪੱਠੇ ਵੱਜ। ਠੀਕ ਆ, ਚੱਲਿਆ ਬਈ ਪਿੰਡ। ਚੱਲ ਠੀਕ ਆ ਫਿਰ, ਦੁੱਧ ਪਾਇਆ ਸੀ ਮੈਂ। ਉਹ ਕਰ ਉਹ ਡਨ ਸੀ ਜਾਨਾ ਸਕੂਲੇ ਵੀ। ਓ।